ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਅਮਰ ਸ਼ਹੀਦ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਦੇ ਪਵਿੱਤਰ ਅਸਥਾਨ ਸ਼ਹੀਦਾਂ ਸਾਹਿਬ ਵਿਖੇ ਹਰ ਐਤਵਾਰ ਚੁਪਹਿਰੇ ਦੇ ਰੂਪ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੱਲੋਂ ਬਾਣੀ ਪੜ੍ਹੀ ਜਾਂਦੀ ਆ, ਗੁਰਬਾਣੀ ਦਾ ਜਾਪ ਹੁੰਦਾ ਹੈ। ਵੀ ਇੰਨੀ ਵੱਡੀ ਗਿਣਤੀ ਕਿ ਸੰਗਤਾਂ ਸੜਕ ਤੇ ਬਹਿ ਕੇ ਵੀ ਬਾਣੀ ਪੜ੍ਹਦੀਆਂ ਨੇ, ਟ੍ਰੈਫਿਕ ਤੱਕ ਜਾਮ ਹੋ ਜਾਂਦੇ ਆ। ਤੇ ਕਈ ਜਿਹੜੇ ਨੇ ਵਿਦਵਾਨ, ਉਹਨਾਂ ਨੇ ਬੜਾ ਜ਼ਿਆਦਾ ਰੌਲਾ ਪਾਇਆ ਹੋਇਆ ਹੈ ਚੁਪਹਿਰੇ ਤੇ। ਉਹ ਖਾਸ ਕਰਕੇ ਚੁਪਹਿਰੇ ਤੇ ਬੜੇ ਤਰ੍ਹਾਂ ਦੇ ਉਹਨਾਂ ਨੇ ਵਿਵਾਦ ਪੈਦਾ ਕੀਤੇ ਹੋਏ ਆ ਜੀ, ਇਹ ਪਖੰਡਵਾਦ ਹੈ ਜੀ, ਇਹਨਾਂ ਨੇ ਐਤਵਾਰ ਹੀ ਗੁਰਬਾਣੀ ਪੜ੍ਹਨੀ ਆ, ਅੱਗੋਂ ਪਿੱਛੋਂ ਨਹੀਂ ਪੜ੍ਹ ਸਕਦੇ। ਸਿੱਖ ਲਈ ਹਰ ਰੋਜ਼ ਬਾਣੀ ਪੜ੍ਹਨੀ ਜ਼ਰੂਰੀ ਆ ਨਿਤਨੇਮ ਦੇ ਰੂਪ ਵਿੱਚ। ਇਹ ਨਹੀਂ ਵੀ ਇਕੱਲਾ ਐਤਵਾਰ ਹੀ, ਹਰ ਰੋਜ਼ ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਪਰ ਜੇ ਐਤਵਾਰ ਵਾਲਾ ਦਿਨ ਵਿਸ਼ੇਸ਼ ਦਿਨ ਚੁਣ ਲਿਆ ਹੈ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣ ਵਾਸਤੇ, ਬਾਣੀ ਪੜ੍ਹਨ ਵਾਸਤੇ, ਤੇ ਕੋਈ ਪਾਪ ਨਹੀਂ ਆ। ਕਿਉਂਕਿ ਐਤਵਾਰ ਵਾਲਾ ਦਿਨ ਇਸ ਕਰਕੇ ਚੁਣਿਆ ਸੰਗਤਾਂ ਨੇ ਕਿਉਂਕਿ ਐਤਵਾਰ ਛੁੱਟੀ ਹੁੰਦੀ ਹੈ, ਬੱਚਿਆਂ ਨੂੰ ਵੀ ਸਕੂਲਾਂ ਵਿੱਚੋਂ ਛੁੱਟੀ ਹੁੰਦੀ ਹੈ। ਜੇ ਕੋਈ ਵੀਰ ਜੌਬ ਕਰਦਾ ਹੈ, ਨੌਕਰੀ ਕਰਦਾ, ਉਹ ਵੀ ਘਰ ਹੁੰਦਾ ਹੈ। ਇਸ ਕਰਕੇ ਵੀ ਸੰਗਤਾਂ ਸਾਰੀਆਂ ਹੀ ਉਦੋਂ ਜੁੜ ਸਕਣ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਜੁੜ ਕੇ ਤੇ ਬਾਣੀ ਦਾ ਵੱਧ ਤੋਂ ਵੱਧ ਜਾਪ ਹੋਵੇ। ਇਹ ਸੰਗਤਾਂ ਦੇ ਮਨ ਦੀ ਸ਼ਰਧਾ ਏ ਤੇ ਕਿਸੇ ਦੀ ਸ਼ਰਧਾ ਨੂੰ ਤੋੜਿਆ ਨਹੀਂ ਜਾ ਸਕਦਾ। ਜੇ ਸੰਗਤਾਂ ਦੇ ਅੰਦਰ ਸ਼ਰਧਾ ਹੈ ਬਾਬਾ ਦੀਪ ਸਿੰਘ ਜੀ ਪ੍ਰਤੀ, ਕਿਉਂਕਿ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਬੰਦਗੀ ਹੈ ਤੇ ਉਹਨਾਂ ਦੀ ਜਿਹੜੀ ਕੁਰਬਾਨੀ ਆ ਨਾ, ਉਹ ਸੰਗਤਾਂ ਨੂੰ ਆਪਣੇ ਵੱਲ ਖਿੱਚਦੀ ਆ। ਸੰਗਤਾਂ ਆਪ ਨਹੀਂ ਜਾਂਦੀਆਂ, ਬਾਬਾ ਦੀਪ ਸਿੰਘ ਜੀ ਦੀ ਬੰਦਗੀ, ਬਾਬਾ ਦੀਪ ਸਿੰਘ ਜੀ ਦੀ ਕੁਰਬਾਨੀ ਤੋਂ ਪ੍ਰਭਾਵਿਤ ਹੈ ਸੰਗਤ। ਇਸ ਕਰਕੇ ਸੰਗਤਾਂ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਜੁੜਦੀਆਂ ਨੇ। ਤੇ ਜੇ ਵੱਡੀ ਗਿਣਤੀ ਦੇ ਵਿੱਚ ਚੁਪਹਿਰੇ ਦੇ ਰੂਪ ਵਿੱਚ ਸੰਗਤ ਬਾਣੀ ਪੜ੍ਹ ਰਹੀ ਆ, ਤੇ ਸਾਨੂੰ ਦੁੱਖ ਕਾਹਦਾ? ਅਸੀਂ ਕਿਉਂ ਰੌਲਾ ਪਾਇਆ ਹੋਇਆ ਜੀ ਪਖੰਡ ਜੀ ਪਖੰਡ ਪਖੰਡ, ਕਿ ਫਿਰ ਐਤਵਾਰ ਧਾਗੇ ਤਵੀਤ ਵਾਲਿਆਂ ਕੋਲ ਚੱਲ ਗਏ ਜਾਈਏ?
ਕਿ ਫਿਰ ਸਾਡੇ ਸਿੱਖ ਐਤਵਾਰ ਧਾਗੇ ਤਵੀਤ ਵਾਲਿਆਂ ਕੋਲ ਜਾਣ, ਪੁੱਛਣਾ ਦੇਣ ਵਾਲਿਆਂ ਕੋਲੇ ਜਾਣ? ਜੇ ਉਧਰ ਨੂੰ ਤੁਰਦੇ ਆ, ਫਿਰ ਤੁਸੀਂ ਰੌਲਾ ਪਾਉਣ ਲੱਗ ਜਾਣੇ ਜੀ, ਇਹ ਧਾਗਿਆਂ ਵਾਲਿਆਂ ਕੋਲ ਤੁਰੇ ਫਿਰਦੇ ਆ, ਤਵੀਤਾਂ ਵਾਲਿਆਂ ਕੋਲੇ ਤੁਰੇ ਫਿਰਦੇ ਆ। ਜੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਖੰਡੀਆਂ ਨਾਲੋਂ ਟੁੱਟ ਕੇ ਐਤਵਾਰ ਗੁਰਬਾਣੀ ਨਾਲ ਜੁੜ ਰਹੀ ਆ, ਕੋਈ ਪਾਪ ਤਾਂ ਨਹੀਂ ਕੀਤਾ ਉਹਨਾਂ ਨੇ? ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚ ਕੇ, ਜਿਨ੍ਹਾਂ ਨੇ ਹੱਥਾਂ ਵਿੱਚ ਗੁਟਕੇ ਫੜੇ ਹੋਏ ਆ, ਗੁਟਕੇ ਸਾਹਿਬ ਫੜ ਕੇ ਬਾਣੀ ਪੜ੍ਹ ਰਹੇ ਆ, ਉਹ ਬੱਚੇ ਜੇ ਬਾਣੀ ਪੜ੍ਹ ਰਹੇ ਆ ਨਸ਼ਿਆਂ ਨਾਲੋਂ ਟੁੱਟ ਕੇ, ਤੇ ਚੰਗੀ ਗੱਲ ਹੈ। ਕੀ ਅਸੀਂ ਚਾਹੁੰਦੇ ਆ ਵੀ ਉਹ ਬੱਚੇ ਜਿਹੜੇ ਆ ਨਾ ਬੈਠਣ ਬਾਣੀ ਪੜ੍ਹਨ ਵਾਸਤੇ, ਉਹ ਨਸ਼ੇ ਕਰਨ, ਨਸ਼ੇ ਦੀ ਦਲਦਲ ਵਿੱਚ ਫਸਣ? ਅਸੀਂ ਤਾਂ ਪ੍ਰਚਾਰਕ ਹੋ ਕੇ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ ਸੀ, ਪਰ ਅਸੀਂ ਦੁਬਿਧਾ ਖੜ੍ਹੀ ਕਰ ਦਿੱਤੀ। ਨਿੱਤ ਸੋਸ਼ਲ ਮੀਡੀਆ ਤੇ ਨਵੇਂ ਤੋਂ ਨਵਾਂ ਪ੍ਰਚਾਰਕ ਖੜ੍ਹਾ ਹੋ ਜਾਂਦਾ ਹੈ ਜੀ, ਇਹਨਾਂ ਨੇ ਪਖੰਡਵਾਦ ਚਲਾ ਲਿਆ ਹੈ, ਬਾਬੇ ਦੀਪ ਸਿੰਘ ਦੇ ਨਾਂ ਤੇ ਇਹਨਾਂ ਨੇ ਪਖੰਡ ਆਰੰਭ ਕਰ ਦਿੱਤਾ ਹੈ। ਇਹ ਪਖੰਡ ਨਹੀਂ ਆ, ਇਹ ਸੰਗਤਾਂ ਦੀ ਸ਼ਰਧਾ ਹੈ, ਇਹ ਸੰਗਤਾਂ ਦਾ ਵਿਸ਼ਵਾਸ ਹੈ ਤੇ ਸ਼ਰਧਾ ਨੂੰ ਤੋੜਿਆ ਨਹੀਂ ਜਾ ਸਕਦਾ, ਵਿਸ਼ਵਾਸ ਨੂੰ ਤੋੜਿਆ ਨਹੀਂ ਜਾ ਸਕਦਾ। ਤੁਸੀਂ ਜਿੰਨੀ ਮਰਜ਼ੀ ਨਿੰਦਿਆ ਕਰ ਲਓ, ਪਰ ਜਿਹੜੇ ਦਰ ਨਾਲ ਜੁੜ ਜਾਂਦੇ ਨੇ, ਟੁੱਟਦੇ ਨਹੀਂ ਆ। ਪਰਮਾਤਮਾ ਦੇ ਪਿਆਰੇ ਦੀ ਲੋਕ ਲੱਖ ਨਿੰਦਿਆ ਕਰੀ ਜਾਣ, ਪਰ ਜਿਹੜਾ ਉਹਨਾਂ ਦਾ ਸੁਭਾਅ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਬਣ ਗਿਆ ਨਾ, ਸੇਵਾ ਵਾਲਾ ਸੁਭਾਅ, ਉਹ ਨਹੀਂ ਕਦੇ ਛੱਡਦਾ। ਜੇ ਕੋਈ ਨਿੰਦਿਆ ਕਰੀ ਜਾਵੇ ਨਾ ਬਾਣੀ ਪੜ੍ਹਨ ਵਾਲੇ ਦੀ, ਉਹ ਬਾਣੀ ਪੜ੍ਹਨਾ ਨਹੀਂ ਛੱਡਦਾ, ਸੇਵਾ ਕਰਨਾ ਨਹੀਂ ਛੱਡਦਾ। ਤੇ ਜਿਹੜੇ ਵੱਡੀ ਗਿਣਤੀ 'ਚ ਬਾਬਾ ਦੀਪ ਸਿੰਘ ਦੇ ਨਾਲ ਜੁੜ ਗਏ ਆ, ਇਹ ਸਾਡੇ ਤੋਂ ਜਰਿਆ ਨਹੀਂ ਨਾ ਜਾਂਦਾ। ਐਤਵਾਰ ਬੜੀ ਵੱਡੀ ਗਿਣਤੀ ਵਿੱਚ ਸੰਗਤ ਇਕੱਠੀ ਹੁੰਦੀ ਹੈ, ਸਾਡੇ ਤੋਂ ਜਰਿਆ ਨਹੀਂ ਜਾਂਦਾ। ਕਦੇ ਭਾਈ ਮਣੀ ਸਿੰਘ ਜੀ ਨੇ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਇਕੱਠਿਆਂ ਕਰਨ ਵਾਸਤੇ ਦੀਵਾਲੀ ਵਾਲਾ ਦਿਨ ਰੱਖਿਆ ਸੀ ਕਿ ਸੰਗਤ ਵੱਡੀ ਗਿਣਤੀ ਵਿੱਚ ਸ੍ਰੀ ਹਰਿਮੰਦਰ ਸਾਹਿਬ ਇਕੱਠੀ ਹੋਵੇ, ਪਰ ਮੁਗਲਾਂ ਕੋਲੋਂ ਜਰਿਆ ਨਹੀਂ ਸੀ ਗਿਆ। ਉਹਨਾਂ ਨੇ ਘੇਰਾ ਪਾ ਲਿਆ ਸੀ, ਉਹ ਮਾਰਨਾ ਚਾਹੁੰਦੇ ਸਨ ਸੰਗਤ ਨੂੰ, ਪਰ ਬਾਬਾ ਦੀਪ ਸਿੰਘ ਜੀ ਨੇ ਸੁਨੇਹੇ, ਬਾਬਾ ਭਾਈ ਮਣੀ ਸਿੰਘ ਜੀ ਨੇ ਸੁਨੇਹੇ ਭੇਜ ਦਿੱਤੇ ਸਨ ਕਿ ਸੰਗਤ ਜੀ ਨਾ ਆਇਓ, ਇਹਨਾਂ ਦੀ ਨੀਅਤ ਖਰਾਬ ਹੋ ਗਈ ਆ। ਸੋ ਇਹੋ ਜਿਹਾ ਸੁਭਾਅ ਨਾ ਸਾਡਾ ਹੋਵੇ ਵੀ ਅਸੀਂ ਸੰਗਤ ਨੂੰ ਤੋੜੀਏ। ਕਹਿਣ ਤੋਂ ਭਾਵ ਗਲਤ ਨਾ ਲੈ ਲੈਣਾ, ਸੰਗਤ ਨੂੰ ਅਸੀਂ ਜੋੜਨਾ ਹੈ, ਅਸੀਂ ਤੋੜਨਾ ਨਹੀਂ ਆ। ਵੈਸੇ ਹਰ ਰੋਜ਼ ਬਾਣੀ ਪੜ੍ਹਨੀ ਚਾਹੀਦੀ ਹੈ, ਇਹ ਨਹੀਂ ਵੀ ਇਕੱਲਾ ਐਤਵਾਰ ਹੀ, ਰੋਜ਼ ਬਾਣੀ ਪੜ੍ਹੋ, ਰੋਜ਼ ਸੁਖਮਨੀ ਸਾਹਿਬ ਕਰੋ, ਰੋਜ਼ ਨਿਤਨੇਮ ਕਰੋ।
ਤੇ ਐਤਵਾਰ ਜੇ ਅਸੀਂ ਵਿਸ਼ੇਸ਼ ਦਿਨ ਰੱਖਿਆ ਤੇ ਬਾਬੇ ਦੀਪ ਸਿੰਘ ਦੇ ਦਰ ਤੇ ਨਾਲ ਜੁੜੋ, ਗੁਰੂ ਦੇ ਦਰ ਨਾਲ ਜੁੜੋ। ਕਈ ਸੰਗਤਾਂ ਜਿਹੜੀਆਂ ਨੇ ਐਤਵਾਰ ਹੀ ਹਰਿਮੰਦਰ ਸਾਹਿਬ ਜਾਂਦੀਆਂ ਨੇ, ਹਰ ਐਤਵਾਰ ਸੰਗਤਾਂ ਜਾਂਦੀਆਂ ਨੇ ਹਰਿਮੰਦਰ ਸਾਹਿਬ। ਉਹ ਵੀ ਹੈਗੇ ਨੇ ਪਿਆਰ ਵਾਲੇ ਜਿਹੜੇ ਹਰ ਐਤਵਾਰ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੇ ਆ। ਕਈਆਂ ਤੋਂ ਜਾਇਆ ਨਹੀਂ ਜਾਂਦਾ ਪਾਵਨ ਸਥਾਨਾਂ ਤੇ, ਧਾਰਮਿਕ ਸਥਾਨਾਂ ਤੇ, ਇਤਿਹਾਸਕ ਸਥਾਨਾਂ ਤੇ। ਇਹ ਗੁਰੂ ਹਿੰਮਤ ਦਿੰਦਾ ਹੈ, ਗੁਰੂ ਹਿੰਮਤ ਬਖਸ਼ਦਾ ਹੈ ਤੇ ਜਿਨ੍ਹਾਂ ਨੂੰ ਹਿੰਮਤ ਬਖਸ਼ੀ ਉਹੀ ਹੀ ਜਾ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਬਾਣੀ ਪੜ੍ਹਦੇ ਆ। ਅਸੀਂ ਬਾਣੀ ਪੜ੍ਹਨੀ ਨਹੀਂ, ਅਸੀਂ ਗੁਰੂ ਦੇ ਦਰ ਤੇ ਸਜਦਾ ਕਰਨਾ ਨਹੀਂ ਤੇ ਲੋਕਾਂ ਸੰਗਤ ਨੂੰ ਨਹੀਂ ਪੜ੍ਹਨ ਦੇਣੀ। ਬਸ ਸਾਡੇ ਮਨ ਵਿੱਚ ਇੱਕੋ ਹੀ ਹੈ, ਸਾਡੇ ਦਿਮਾਗ ਵਿੱਚ ਇੱਕੋ ਗੱਲ ਬੈਠ ਗਈ ਆ ਵੀ ਪਖੰਡਵਾਦ ਹੈ ਜੀ ਇਹ। ਤੁਹਾਡੇ ਕਹਿਣ ਨਾਲੇ ਪਖੰਡਵਾਦ ਨਹੀਂ ਬਣ ਜਾਣਾ, ਲੱਖ ਕਹੀ ਜਾਓ। ਜਿਹੜੀਆਂ ਸੰਗਤਾਂ ਜੁੜੀਆਂ ਨੇ ਉਹਨਾਂ ਨੇ ਜੁੜੀਆਂ ਰਹਿਣਾ ਰਹਿਣਾ ਹੈ ਤੇ ਨਵੀਂ ਤੋਂ ਨਵੀਂ ਸੰਗਤ ਨਿਤ ਜੁੜਦੀ ਹੈ। ਇਸੇ ਤਰ੍ਹਾਂ ਵਾਧਾ ਵਾਧਾ ਹੁੰਦਾ ਰਹਿਣਾ ਸੰਗਤਾਂ ਦੇ ਵਿੱਚ, ਸੰਗਤਾਂ ਦੀ ਸ਼ਰਧਾ ਵੱਧਦੀ ਜਾਣੀ ਆ। ਤੇ ਤੁਹਾਡੇ ਕਹਿਣ ਨਾਲ ਕਿਸੇ ਨੇ ਬਾਬਾ ਦੀਪ ਸਿੰਘ ਜੀ ਦੇ ਦਰ ਨਾਲੋਂ ਟੁੱਟਣਾ ਨਹੀਂ ਆ। ਲੱਖ ਤੁਸੀਂ ਪ੍ਰਚਾਰ ਕਰ ਲਓ, ਪ੍ਰਾਪੇਗੰਡਾ ਕਰ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਚੁਪਹਿਰੇ ਦੇ ਰੂਪ ਵਿੱਚ ਸੰਗਤ ਬਾਣੀ ਪੜੂਗੀ ਪੜੂਗੀ, ਬਾਬੇ ਦੀਪ ਸਿੰਘ ਦੇ ਦਰ ਨਾਲ ਸੰਗਤ ਜੁੜੂਗੀ ਜੁੜੂਗੀ। ਕਈ ਕਹਿੰਦੇ ਆ ਜੀ ਇਹ ਬਾਣੀ 'ਚ ਕਿਤੇ ਨਹੀਂ ਲਿਖਿਆ ਵੀ ਚੁਪਹਿਰਾ, ਅਸੀਂ ਵੀ ਮੰਨਦੇ ਨਹੀਂ ਲਿਖਿਆ, ਪਰ ਜੇ ਇਸ ਰੂਪ ਦੇ ਵਿੱਚ ਬਾਣੀ ਪੜ੍ਹੀ ਜਾ ਰਹੀ ਆ ਤੇ ਕੋਈ ਗੁਨਾਹ ਨਹੀਂ ਕਰ ਦਿੱਤਾ। ਕਿ ਅਸੀਂ ਚਾਹੁੰਦੇ ਆ ਕਿ ਐਤਵਾਰ ਜਾਂ ਵੀਰਵਾਰ ਜਾ ਕੇ ਕਿਸੇ ਪਖੰਡੀ ਦੇ ਕੋਲ ਨੱਕ ਰਗੜੀਏ ਜਾਂ ਨੱਕ ਰਗੜਨ? ਅਸੀਂ ਇਹ ਚਾਹੁੰਦੇ ਆ ਧਾਗੇ ਤਵੀਤ ਵਾਲਿਆਂ ਕੋਲ ਜਾਣ, ਪਖੰਡੀਆਂ ਅੱਗੇ ਨੱਕ ਰਗੜਨ? ਜੇ ਕੋਈ ਬਾਣੀ ਪੜ੍ਹ ਰਿਹਾ ਤੇ ਉਹਨੂੰ ਬਾਣੀ ਪੜ੍ਹਨ ਦਿਓ, ਮਿਹਰ ਕਰੋ, ਰਹਿਮ ਕਰੋ, ਸੰਗਤ ਨੂੰ ਬਾਣੀ ਪੜ੍ਹ ਲੈਣ ਦਿਓ, ਤਰਸ ਕਰੋ। ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਾਨਾ। ਮੂੰਹ ਕਾਲੇ ਤਿੰਨਾਂ ਨਿੰਦਕਾਂ ਨਰਕੇ ਕੋਰ ਵਿਚਾਂ। ਉਹ ਨਰਕਾਂ ਨੂੰ ਜਾਂਦੇ ਨਿੰਦਿਆ ਕਰਨ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।